ਸ਼ੇਅਰ ਕਰ ਦਿਓ ਤਾਂ ਕਿ ਜਾ ਕੇ ਅੱਗ ਵਾਂਗੂ ਜਿਹੜੀ ਇਹ ਵੀਡੀਓ ਫੈਲਣੀ ਚਾਹੀਦੀ ਆ। ਜੇ ਤੁਸੀਂ ਸਿੱਖ ਧਰਮ ਦੇ ਨਾਲ ਪਿਆਰ ਕਰਦੇ ਹੋ, ਜੇ ਤੁਸੀਂ ਭਾਈ ਸਰਬਜੀਤ ਸਿੰਘ ਤੇ ਭਾਈ ਬੇਅੰਤ ਸਿੰਘ ਨੂੰ ਸ਼ਹੀਦ ਮੰਨਦੇ ਹੋ, ਭਾਈ ਬੇਅੰਤ ਸਿੰਘ ਨੂੰ, ਤੇ ਉਹਨਾਂ ਆਪਣੇ ਆਪ ਨੂੰ ਸਿੱਖ ਕਹਾਉਣੇ ਆ, ਇਹ ਧੱਕਾ ਨਹੀਂ ਤੇ ਹੋਰ ਕੀ ਹੈ ਇਹ? ਫਿਰ ਤੁਸੀਂ ਕਹਿੰਦੇ ਹੋ ਵੱਖਰਾ ਇਹ ਮੰਗਦੇ, ਖਾਲਿਸਤਾਨ ਮੰਗਦੇ ਨੇ। ਉਹ ਮੰਗੀਏ ਕਿਉਂ ਨਾ, ਜਦੋਂ ਸਾਡੇ ਨਾਲ ਪੈਰ ਪੈਰ ਤੇ ਧੱਕੇ ਹੁੰਦੇ ਨੇ। ਸਾਨੂੰ ਹੁਣ ਤੁਸੀਂ 78 ਦੇ ਵਿੱਚ, ਵੈਸੇ ਤਾਂ ਸਾਨੂੰ 1947 ਦੇ ਵਿੱਚ ਤੁਸੀਂ ਅਹਿਸਾਸ ਕਰਾ ਦਿੱਤਾ ਸੀ ਕਿ ਤੁਸੀਂ ਜਰਾਇਮ ਪੇਸ਼ਾ ਕੌਮ ਹੋ, ਤੁਸੀਂ ਸਿੱਖ ਨਹੀਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ ਤੇ ਇਸ ਬੇਨਤੀ ਨੂੰ ਜਿਹੜੀ ਇਸ ਵਿਚਾਰ ਨੂੰ ਪੂਰੇ ਧਿਆਨ ਨਾਲ ਸੁਣਨਾ ਤੇ ਵੀਡੀਓ ਨੂੰ ਕਰ ਦੇਣਾ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਲਿਖਣੇ ਨੇ ਕਮੈਂਟ। ਮੈਂ ਕਰ ਰਿਹਾ ਇੱਕ ਬਹੁਤ ਵੱਡਾ ਖੁਲਾਸਾ। ਲੰਘੀਆਂ ਵੋਟਾਂ ਦੇ ਵਿੱਚ ਹੋ ਰਹੀ ਹੈ ਵੱਡੀ ਤਰ੍ਹਾਂ ਦੀ ਘਪਲੇਬਾਜ਼ੀ, ਖਾਸ ਕਰਕੇ ਗਿੱਦੜਬਾਹਾ ਤੇ ਫਰੀਦਕੋਟ ਦੇ ਵਿੱਚ ਜਿੱਥੇ ਭਾਈ ਸਰਬਜੀਤ ਸਿੰਘ ਖਾਲਸਾ ਖੜਾ ਸੀ, ਉਸ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਆ। ਬਹੁਤ ਵੱਡਾ ਘਪਲਾ ਹੋਣ ਜਾ ਰਿਹਾ ਹੈਗਾ। ਸਰਕਾਰ ਵੱਲੋਂ ਜਿਹੜਾ ਹੈਗਾ ਇਹ ਸਾਰਾ ਕੁਝ ਕੀਤਾ ਜਾ ਰਿਹਾ। ਮੈਂ ਤੁਹਾਨੂੰ ਵੀਡੀਓ ਵੀ ਸੁਣਾਉਂਗਾ ਤੇ ਤੁਹਾਨੂੰ ਜਿਹੜੇ ਵੀਰ ਨਾਲ ਗੱਲਬਾਤ ਹੋਈ ਆ ਤੁਹਾਨੂੰ ਮੈਂ ਉਹ ਵੀ ਸੁਣਾਉਂਗਾ ਕਿ ਜਿਹੜੀਆਂ ਈਵੀਐਮ ਮਸ਼ੀਨਾਂ ਨੇ ਉਹ ਸਾਰੀ ਰਾਤ ਜਿਹੜੀਆਂ ਬੂਥ ਸੈਂਟਰ ਦੇ ਵਿੱਚ ਉੱਥੇ ਜਿਹੜਾ ਕੰਟਰੋਲ ਹੁੰਦਾ ਤੇ ਉੱਥੇ ਪਈਆਂ ਰਹੀਆਂ ਤੇ ਮਸ਼ੀਨਾਂ ਨੇ ਜਿਹੜੀਆਂ ਸਵੇਰੇ ਪਹੁੰਚਦੀਆਂ ਨੇ। ਤੇ ਮੈਂ ਤੁਹਾਨੂੰ ਪਹਿਲਾਂ ਥੋੜ੍ਹੀ ਜਿਹੀ ਉਸ ਦੀ ਇੱਕ ਰਿਕਾਰਡਿੰਗ ਸੁਣਾਉਣਾ, ਤੁਹਾਨੂੰ ਬਾਅਦ 'ਚ ਮੈਂ ਵੀਡੀਓ ਦਿਖਾਉਣਾ। ਤੇ ਸਾਰਾ ਵੱਡਾ ਪੂਰੀ ਵੱਡੀ ਹਲਚਲ ਮੱਚ ਚੁੱਕੀ ਆ। ਫਰੀਦਕੋਟ ਦੇ ਲੋਕ ਕਹਿ ਰਹੇ ਆ ਕਿ ਅਸੀਂ ਇਕੱਲੇ ਇਕੱਲੇ ਜਾਣੇ ਨੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ ਸੀ, ਹੁਣ ਸਾਨੂੰ ਦੋਸ਼ ਨਾ ਦਿਓ। ਤੁਸੀਂ ਲੋਕੋ ਜਿਹੜੇ ਹੁਣ ਨੇ ਜਾਂ ਮੀਡੀਆ ਨੂੰ ਬੇਨਤੀ ਕੀਤੀ ਉਹਨਾਂ ਨੇ, ਵੱਖ-ਵੱਖ ਅਦਾਰਿਆਂ ਨੂੰ ਬੇਨਤੀ ਕੀਤੀ ਆ, ਲੋਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਜਿਹੜਾ ਹੈਗਾ ਗਾ ਬਹੁਤ ਵੱਡਾ ਜਿਹੜਾ ਇਹ ਮਸ਼ੀਨਾਂ ਦੇ ਵਿੱਚ ਘਪਲਾ ਹੋ ਰਿਹਾ ਗਾ। 179 ਦੇ ਕਰੀਬ ਜਿਹੜੀਆਂ ਮਸ਼ੀਨਾਂ ਨੇ ਫਰੀਦਕੋਟ ਦੇ ਅਤੇ ਗਿੱਦੜਬਾਹੇ ਦੀਆਂ ਦੱਸੀਆਂ ਜਾ ਰਹੀਆਂ ਨੇ, ਇਹਨਾਂ ਦੇ ਵਿੱਚ ਵੱਡੇ ਘਪਲੇ ਹੋਣ ਜਾ ਰਹੇ ਨੇ। ਇਹ ਘਪਲੇ ਕੌਣ ਕਰ ਰਿਹਾ, ਕੌਣ ਕਰਵਾ ਰਿਹਾ, ਕੌਣ ਜਿੱਤ ਰਿਹਾ, ਇਹ ਤਾਂ ਆਉਣ ਵਾਲਾ ਦੱਸੂਗਾ ਵਕਤ 4 ਤਰੀਕ ਨੂੰ। ਪਰ ਉਸ ਤੋਂ ਪਹਿਲਾਂ ਹੀ ਵੱਡੇ ਖੁਲਾਸੇ ਜਿਹੜੇ ਹੋਣੇ ਨੇ ਉਹ ਸ਼ੁਰੂ ਹੋਣ ਲੱਗ ਪਏ ਨੇ। ਤੁਹਾਨੂੰ ਪਹਿਲਾਂ ਮੈਂ ਰਿਕਾਰਡਿੰਗ ਸੁਣਾਉਣਾ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅੱਗੇ ਗੱਲ।
ਹਾਂਜੀ ਬਾਈ, ਇਹ ਨਾ ਰਾਤ 12 ਵਜੇ ਤੱਕ ਡੀਸੀ ਫਰੀਦਕੋਟ ਦੇ ਮੁਤਾਬਕ ਰਾਤ 12 ਵਜੇ ਤੱਕ ਸਟਰੋਂਗ ਰੂਮ ਦੇ ਵਿੱਚ ਸਾਰੀਆਂ ਮਸ਼ੀਨਾਂ ਆ ਕੇ ਤੇ ਉਹਨੂੰ ਸੀਲ ਕਰ ਦੇਣਾ ਚਾਹੀਦਾ ਸੀਗਾ, ਠੀਕ ਹੈ। ਤੇ ਸਾਰੀ ਰਾਤ ਦਾ ਉਹ ਖੁੱਲ੍ਹਾ ਰਿਹਾ ਸਟਰੋਂਗ ਰੂਮ ਆ ਜਿਹੜਾ, ਤੇ ਸਵੇਰੇ ਆਈਆਂ ਮਸ਼ੀਨਾਂ ਅੱਧੀਆਂ ਕੋਟਕਪੂਰੇ ਜਾਂ ਅੱਧੇ ਹਲਕਿਆਂ ਦੀਆਂ ਸਵੇਰੇ ਆਈਆਂ ਮਸ਼ੀਨਾਂ। ਹਾਲਾਂਕਿ ਰਾਤ 12 ਵਜੇ ਤੋਂ ਪਹਿਲਾਂ ਸਾਰੇ ਜ਼ਿਲ੍ਹੇ ਦੀਆਂ ਮਸ਼ੀਨਾਂ ਉਸ ਸਟਰੋਂਗ ਰੂਮ ਦੇ ਵਿੱਚ ਆ ਜਾਣੀਆਂ ਚਾਹੀਦੀਆਂ ਸੀ ਤੇ ਸਟਰੋਂਗ ਰੂਮ ਨੂੰ ਸੀਲ ਕਰ ਦੇਣਾ ਚਾਹੀਦਾ ਸੀਗਾ। ਤੇ ਸਾਰੀ ਰਾਤ ਦਾ ਸਟਰੋਂਗ ਰੂਮ ਖੁੱਲ੍ਹਾ ਰਿਹਾ ਤੇ ਅੱਜ ਸਵੇਰੇ ਮਸ਼ੀਨਾਂ ਆਈਆਂ, ਸਾਰੀ ਰਾਤ ਮਸ਼ੀਨਾਂ ਪਤਾ ਨਹੀਂ ਕਿੱਥੇ ਰਹੀਆਂ ਤੇ ਪੱਕਾ ਘਪਲਾ ਹੋ ਗਿਆ ਵੋਟਾਂ ਦੇ ਵਿੱਚ ਤੇ ਕਰਮਜੀਤ ਅਨਮੋਲ ਪੱਕਾ ਜਿੱਤੂਗਾ ਇਹ ਹਿਸਾਬ ਨਾਲ।
CID ਤੋਂ ਵੀ ਪਤਾ ਲੱਗ ਰਿਹਾ ਉਹਨਾਂ ਦੇ ਕਰਮਜੀਤ ਅਨਮੋਲ 25,000 ਵੋਟ ਨਾਲ ਜਿੱਤੂ ਆਏ ਆਏ ਤੇ ਇਹ ਘਪਲਾ ਹੋ ਗਿਆ। ਤੇ ਤੁਸੀਂ ਸਾਰੇ ਜਣੇ ਨਾਲ ਚੱਲੋ, ਰਲੋ ਤੇ ਆਵਾਜ਼ ਬੁਲੰਦ ਕਰੀਏ। ਆਪਾਂ ਇਲੈਕਸ਼ਨ ਕਮਿਸ਼ਨ ਨੂੰ ਕਹੀਏ ਸਾਰੇ ਰਲ ਕੇ ਤੇ ਆਪਾਂ ਕੋਈ ਦਬਾਅ ਪਾਈਏ ਇਹਨਾਂ ਤੇ, ਤੇ ਨਹੀਂ ਤਾਂ ਹਕੂਮਤਾਂ ਨੇ ਆਪਾਂ ਨੂੰ ਸਿੱਟ ਦੇਣਾ ਪਿੱਛੇ। ਬਹੁਤ ਸਾਡੇ ਵਰਗੇ ਸਾਡੇ ਸਾਰੇ ਫਰੀਦਕੋਟ ਦੇ ਵਿੱਚ ਐਤਕੀ ਸਰਬਜੀਤ ਮਲੋਏ ਨੂੰ ਇੰਨੀਆਂ ਅਸੀਂ ਵੋਟਾਂ ਪਾਈਆਂ, ਪਰ ਐਤਕੀ ਜੇ ਤਾਂ ਜਿੱਤਦਾ ਤਾਂ ਠੀਕ ਆ, ਜੇ ਉਹ ਹਾਰ ਹੁੰਦੀ ਹੈ ਤਾਂ ਉਹ 'ਚ ਸਾਡੇ ਜ਼ਿਲ੍ਹੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਹੋਊਗਾ। ਇਹ ਇਹਨਾਂ ਨੇ ਘਪਲੇ ਕਰਾ ਕਰਾ ਕੇ ਜਿਤਾਏ ਆ, ਸਾਡਾ ਇਹਦੇ 'ਚ ਕੋਈ ਕਸੂਰ ਨਹੀਂ। ਸੋ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹੀ ਹੈ, ਤੁਸੀਂ ਖਬਰਾਂ ਲਾਓ, ਤੁਸੀਂ ਆਵਾਜ਼ ਚੱਕੋ, ਤੁਸੀਂ ਪੱਤਰਕਾਰ ਭਰਾ ਸਾਡੇ ਨਾਲ ਚੱਲੋ ਸਾਰਿਆਂ ਦੇ। ਆਪਾਂ ਰਲ ਮਿਲ ਕੇ ਲੋਕਾਂ ਦੇ ਧਿਆਨ ਵਿੱਚ ਗੱਲ ਲਿਆਈਏ। ਬਾਅਦ ਵਿੱਚ ਸਾਰੇ ਲੋਕ ਸਾਨੂੰ ਕਹਿਣਗੇ ਵੀ ਤੁਸੀਂ ਵੋਟਾਂ ਨਹੀਂ ਪਾਈਆਂ, ਹਾਲਾਂਕਿ ਅਸੀਂ ਵੋਟਾਂ ਪਾਈਆਂ, ਪਿੰਡਾਂ ਦੇ ਪਿੰਡਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ, ਸਰਬਜੀਤ ਸਿੰਘ ਮਲੋਆ ਨੂੰ। ਤੇ ਇਹ ਰਾਤ ਸਾਰੀ ਰਾਤ ਸਟਰੋਂਗ ਰੂਮ ਖੁੱਲ੍ਹਾ ਰਿਹਾ ਤੇ ਸਵੇਰੇ ਵੋਟਾਂ ਆਈਆਂ, ਮਸ਼ੀਨਾਂ ਆਈਆਂ, ਸਾਰੀ ਰਾਤ ਮਸ਼ੀਨਾਂ ਪਤਾ ਨਹੀਂ ਕਿੱਥੇ ਤੁਰੀਆਂ ਫਿਰੀਆਂ। ਸੋ ਧਿਆਨ ਦਿਓ ਇੱਧਰ ਸਾਰੇ ਤੇ ਤੁਸੀਂ ਵੀ।
ਅੱਗੇ ਤੁਹਾਨੂੰ ਮੈਂ ਇੱਕ ਹੋਰ ਰਿਕਾਰਡਿੰਗ ਸੁਣਾਉਣਾ, ਵੱਡਾ ਘਪਲਾ ਹੋ ਰਿਹਾ ਫਰੀਦਕੋਟ ਸੀਟ ਨੂੰ ਲੈ ਕੇ ਬਹੁਤ ਵੱਡਾ, ਜਿਹੜਾ ਤੁਸੀਂ ਸੁਣ ਲਿਆ। ਤੁਹਾਨੂੰ ਮੈਂ ਇੱਕ ਹੋਰ ਛੋਟੀ ਜਿਹੀ ਰਿਕਾਰਡਿੰਗ ਸੁਣਾਉਣਾਗਾ। ਇਹ ਜਿਹੜੀ ਮੇਰੀ ਵੀਰ ਨਾਲ ਗੱਲਬਾਤ ਹੋਈ ਆ ਤੇ ਉਸਨੇ ਮੈਨੂੰ ਜਿਹੜਾ ਇਹ ਜਿਹੜਾ ਸਾਰਾ ਕੁਝ ਦੱਸ ਰਿਹਾ ਹੈਗਾ, ਤੁਹਾਨੂੰ ਮੈਂ ਵੀਡੀਓ ਵੀ ਦਿਖਾਉਣਾਗਾ ਕਿਸ ਤਰ੍ਹਾਂ ਘਪਲੇਬਾਜ਼ੀ ਹੋ ਰਹੀ ਹੈ, ਕਿਸ ਤਰ੍ਹਾਂ ਜਿਹੜਾ ਕਰਮਜੀਤ ਅਨਮੋਲ ਨੂੰ ਜਿਤਾਇਆ ਜਾ ਰਿਹਾ ਹੈਗਾ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਆ। ਤੇ ਅੱਗੇ ਤੁਸੀਂ ਇੱਕ ਰਿਕਾਰਡਿੰਗ ਸੁਣੋ, ਤੁਹਾਨੂੰ ਫਿਰ ਆਪਾਂ ਵਿਚਾਰ ਕਰਦੇ ਹਾਂ, ਫਿਰ ਤੁਹਾਨੂੰ ਮੈਂ ਵੀਡੀਓ ਸੁਣਾਉਣਾ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਣਾ, ਚਾਰੇ ਪਾਸੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਾ ਕੇ ਅੱਗ ਵਾਂਗੂ ਜਿਹੜੀ ਇਹ ਵੀਡੀਓ ਫੈਲਣੀ ਚਾਹੀਦੀ ਆ। ਜੇ ਤੁਸੀਂ ਸਿੱਖ ਧਰਮ ਦੇ ਨਾਲ ਪਿਆਰ ਕਰਦੇ ਹੋ, ਜੇ ਤੁਸੀਂ ਭਾਈ ਸਰਬਜੀਤ ਸਿੰਘ ਤੇ ਭਾਈ ਬੇਅੰਤ ਸਿੰਘ ਨੂੰ ਸ਼ਹੀਦ ਮੰਨਦੇ ਹੋ, ਭਾਈ ਬੇਅੰਤ ਸਿੰਘ ਨੂੰ ਤੇ ਉਹਨਾਂ ਦੇ ਪੁੱਤ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤੁਹਾਨੂੰ ਅਗਲੀ ਰਿਕਾਰਡਿੰਗ ਸੁਣਾਉਣਾ ਹੈਗਾ।
ਨਾਲੇ ਸਾਡੇ ਦੇਰ ਰਾਤ ਤੱਕ ਨਾ, ਕੱਲ੍ਹ ਲੰਘੀ ਰਾਤ ਆ ਜਿਹੜੀ, ਦੇਰ ਰਾਤ ਤੱਕ ਕੋਟਕਪੂਰਾ, ਜੈਤੋ, ਫਰੀਦਕੋਟ ਇਹ ਹਲਕਿਆਂ ਦੇ ਵਿੱਚ ਬਿਜਲੀ ਵੀ ਬੰਦ ਰਹੀ ਆ। ਪਤਾ ਨਹੀਂ ਕੀ ਕਾਰਨ ਹੈ ਇਹਦਾ। ਬਿਜਲੀ ਵੀ ਬਹੁਤ ਲੰਮਾ ਟਾਈਮ ਬੰਦ ਰਹੀ ਆ, ਪਤਾ ਨਹੀਂ ਕੀ ਕਾਰਨ ਆ। ਜੈਤੋ ਦੇ ਵਿੱਚ ਵੀ ਬਿਜਲੀ ਬੰਦ ਰਹੀ, ਕੋਟਕਪੂਰੇ ਦੇ ਵਿੱਚ ਵੀ, ਫਰੀਦਕੋਟ ਵਿੱਚ ਵੀ ਬਿਜਲੀ ਬੰਦ ਰਹੀ ਹੈ। ਤੇ ਮੇਰਾ ਖਿਆਲ ਅਸੀਂ ਹੋਰ ਵੀ ਪਤਾ ਕਰ ਰਹੇ ਹਾਂ, ਸਾਰੇ ਫਰੀਦਕੋਟ ਜ਼ਿਲ੍ਹੇ ਵਿੱਚ ਹੀ ਬਿਜਲੀ ਬੰਦ ਕੀਤੀ ਗਈ ਹੈ ਰਾਤ ਸਰਕਾਰ ਵੱਲੋਂ। ਪਤਾ ਨਹੀਂ ਕੀ ਚੱਕਰ ਆ, ਕੀ ਗੱਲ ਹੈ। ਸੋ ਧਿਆਨ ਮਾਰੋ ਤੁਸੀਂ।
ਦੇਖੋ, ਸਭ ਤੋਂ ਵੱਡੀ ਹੋਰ ਜਿਹੜੀ ਇੱਕ ਸਭ ਤੋਂ ਵੱਡੀ ਇੱਕ ਅਹਿਮ ਆਪਾਂ ਕਹਿ ਦਈਏ ਖਬਰ, ਬਿਜਲੀ ਬੰਦ ਕਰ ਦਿੱਤੀ ਕੋਟਕਪੂਰੇ, ਜੈਤੋ, ਜਿਹੜੇ ਤਿੰਨ ਜਿਹੜੇ ਅਹਿਮ ਜਿਹੜੇ ਹਲਕੇ ਨੇ ਆਪਾਂ ਕਹਿ ਦਈਏ, ਸਭ ਤੋਂ ਵੱਡਾ ਇੱਥੋਂ ਆਪਾਂ ਸਿੱਧ ਹੁੰਦਾਗਾ ਕਿ ਇਹਨਾਂ ਮਸ਼ੀਨਾਂ ਦੇ ਵਿੱਚ ਕੋਈ ਗੜਬੜੀ ਜ਼ਰੂਰ ਕੀਤੀ ਗਈ ਆ। ਤੁਹਾਨੂੰ ਮੈਂ ਵੀਡੀਓ ਵੀ ਬਾਅਦ ਚ ਸੁਣਾਉਣਾ, ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਦਾਗਾ ਕਿ ਲੋਕਤੰਤਰ ਦਾ ਇੱਥੇ ਘਾਣ ਹੋ ਰਿਹਾ ਸਰੇਆਮ। ਹੁਣ ਜੇਕਰ ਕੋਈ ਛੋਟਾ ਘਟਾ ਮੋਬਾਈਲ ਲੈ ਕੇ ਅੰਦਰ ਵੜ ਜਾਂਦਾ ਸੀ ਤਾਂ ਉਹਦੇ ਉੱਤੇ ਕਹਿੰਦੇ ਜੀ ਜਿਹੜਾ ਕਮਿਸ਼ਨ ਆ ਤੇ ਉਹ ਬੜਾ ਸਖਤ ਆ, ਅੰਦਰ ਨਹੀਂ ਜਾਣ ਦਿੰਦਾ। ਤੇ ਅੱਜ ਆ ਸਰੇਆਮ ਧੱਜੀਆਂ ਉੱਡ ਰਹੀਆਂ ਨੇ, ਕਿਵੇਂ ਸਰੇਆਮ ਜਿਹੜਾ ਮਸ਼ੀਨਾਂ ਦੇ ਵਿੱਚ ਘਪਲੇਬਾਜ਼ੀ ਹੋ ਰਹੀ ਆ। ਹੁਣ ਕਿੱਧਰ ਗਿਆ ਇੱਥੋਂ ਦਾ ਲੋਕਤੰਤਰ? ਕਿੱਧਰ ਗਿਆ ਇੱਥੋਂ ਦਾ? ਅਸੀਂ ਆਪਣੇ ਆਪ ਨੂੰ ਸਿੱਖ ਕਹਾਉਣੇ ਆ, ਇਹ ਧੱਕਾ ਨਹੀਂ ਤੇ ਹੋਰ ਕੀ ਹੈ ਇਹ? ਫਿਰ ਤੁਸੀਂ ਕਹਿੰਦੇ ਹੋ ਵੱਖਰਾ ਇਹ ਮੰਗਦੇ ਨੇ, ਖਾਲਿਸਤਾਨ ਮੰਗਦੇ ਨੇ। ਉਹ ਮੰਗੀਏ ਕਿਉਂ ਨਾ, ਜਦੋਂ ਸਾਡੇ ਨਾਲ ਪੈਰ ਪੈਰ ਤੇ ਧੱਕੇ ਹੁੰਦੇ ਨੇ। ਸਾਨੂੰ ਹੁਣ ਤੁਸੀਂ 78 ਦੇ ਵਿੱਚ, ਵੈਸੇ ਤਾਂ ਸਾਨੂੰ 1947 ਦੇ ਵਿੱਚ ਤੁਸੀਂ ਅਹਿਸਾਸ ਕਰਾ ਦਿੱਤਾ ਸੀ ਕਿ ਤੁਸੀਂ ਜਰਾਇਮ ਪੇਸ਼ਾ ਕੌਮ ਹੋ, ਤੁਸੀਂ ਸਿੱਖ ਨਹੀਂ। ਤੁਸੀਂ ਜਿਹੜੇ ਉਸ ਤੋਂ ਬਾਅਦ ਜਿਹੜੀ 25 ਦੀ ਧਾਰਾ ਗਈ, ਉਹਦੇ ਵਿੱਚ ਜਿਹੜਾ ਸੰਵਿਧਾਨ ਦੇ ਵਿੱਚ ਸਾਨੂੰ ਹਿੰਦੂਆਂ ਦਾ ਇੱਕ ਅੰਗ ਲਿਖਿਆ ਗਿਆ, ਕੇਸਾਧਾਰੀ ਹਿੰਦੂ ਲਿਖਿਆ ਗਿਆ। ਉਸ ਤੋਂ ਬਾਅਦ 84 ਦੇ ਵਿੱਚ ਸਾਡੇ ਨਾਲ ਕਤਲੇਆਮ ਹੋਇਆ। ਫਿਰ ਨਵੰਬਰ ਦੇ ਵਿੱਚ ਦਿੱਲੀ ਵਿੱਚ ਟਾਇਰ ਪਾ ਪਾ ਸਾਡੇ ਗਲਾਂ ਵਿੱਚ ਸਾਨੂੰ ਸਾੜਿਆ ਗਿਆ। 90 ਦੇ ਵਿੱਚ ਸਾਡੇ 2 ਲੱਖ ਦੇ ਕਰੀਬ ਮੁੰਡੇ ਮਾਰੇ ਗਏ। ਸਾਨੂੰ ਇਨਸਾਫ ਦੱਸੋ ਕਿੱਥੇ ਮਿਲਿਆ? ਬਰਗਾੜੀ ਹੋਇਆ, ਸਾਡੀਆਂ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੇ ਹੁਣ ਤੱਕ ਹੋ ਰਹੀਆਂ ਨੇ, ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ। ਜੇਕਰ ਸਾਡੇ ਕੈਂਡੀਡੇਟ ਸਿੱਖ ਕੌਮ ਦੇ ਨੁਮਾਇੰਦੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਬਦਲਾ ਲਿੱਤਾ ਸੀ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹ ਕੇ, ਜੇ ਉਹਦਾ ਪੁੱਤ ਖੜਾ ਹੁੰਦਾਗਾ ਤੇ ਤੁਹਾਡੇ ਅੱਗ ਲੱਗ ਜਾਂਦੀ ਆ ਤੇ ਤੁਹਾਨੂੰ ਕਰਮਜੀਤ ਅਨਮੋਲ ਯਾਦ ਆ ਜਾਂਦਾ, ਇੱਕ ਨਚਾਰ ਜਿਹੜਾ ਕਲਾਕਾਰ ਆ, ਤੁਹਾਡੇ ਉਹ ਨੇੜੇ ਆ, ਤਾਂ ਕਰਕੇ ਇਹ ਹੁੰਦਾਗਾ। ਤੁਸੀਂ ਲੋਕੋ ਸਮਝੋ, ਸਿੱਖ ਕੌਮ ਜੇਕਰ ਐਤਕੀ ਨਾ ਉੱਠੀ, ਐਤਕੀ ਨਾ ਜਾਗੀ, ਜੇ ਐਤਕੀ ਸਟੈਂਡ ਨਾ ਲੈਤਾ ਤਾਂ ਮੈਂ ਸਮਝੂਗਾ ਕਿ ਸਿੱਖ ਕੌਮ ਦਾ ਜਮਾ ਜਿਹੜਾ ਬੇੜਾ ਗਰਕ ਹੋ ਚੁੱਕਿਆ, ਸਿੱਖ ਕੌਮ ਮਰ ਚੁੱਕੀ ਹੈ, ਸਿੱਖ ਕੌਮ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਮੈਂ ਇਹ ਕਹੂੰਗਾ, ਜਿਹੜਾ ਵੀ ਹਰ ਇੱਕ ਸਿੰਘ ਆਪਣੇ ਮਗਰ ਲਾਉਂਦਾ, ਚਾਹੇ ਕਿਸੇ ਮਰਜ਼ੀ ਪਾਰਟੀ 'ਚ ਹੋਵੇ, ਮੈਂ ਕਿਸੇ ਪਾਰਟੀ ਨੂੰ ਦੋਸ਼ ਨਹੀਂ ਦਿੰਦਾ, ਪਰ ਜਿਹੜਾ ਸਿੱਖ ਕਹਾਉਂਦਾ ਆਪਣੇ ਆਪ ਨੂੰ, ਜੇਕਰ ਇਹ ਘਪਲਾ ਹੁੰਦਾਗਾ ਤਾਂ ਮੈਂ ਤੁਹਾਨੂੰ ਪਹਿਲਾਂ ਸੁਚੇਤ ਕਰਦਾ, ਜੇਕਰ ਇਹ ਘਪਲਾ ਹੁੰਦਾਗਾ ਤਾਂ ਸਾਡਾ ਸਿੱਖ ਹੋਣ ਦੇ ਨਾਂ ਤੇ ਸਾਡਾ ਤਾਂ ਬੇਸ਼ੱਕ ਸਾਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਫੌਜਾਂ ਨੇ ਹਮਲਾ ਕੀਤਾ ਤਾਂ ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੁਹਾਨੂੰ ਖਾਲਿਸਤਾਨ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਤੁਹਾਨੂੰ ਮੈਂ ਉਹ ਵੀਡੀਓ ਵੀ ਐਡਿਟ ਕਰੂੰਗਾ। ਇਹਦੇ ਵਿੱਚ ਤੁਹਾਨੂੰ ਮੈਂ ਇੱਕ ਵੀਡੀਓ ਹੋਰ ਸੁਣਾਉਣਾਗਾ, ਜਿਹੜਾ ਵੱਡਾ ਘਪਲਾ ਹੋ ਰਿਹਾ ਵੋਟਾਂ ਦੇ ਵਿੱਚ ਫਰੀਦਕੋਟ ਸੀਟ ਨੂੰ ਲੈ ਕੇ, ਤੇ ਹੋ ਸਕਦਾਗਾ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਆ, ਇਹਦੇ ਵਿੱਚ ਵੀ ਵੱਡਾ ਘਪਲਾ ਹੋਊਗਾ। ਤੇ ਇਹ ਕਦੇ ਨਹੀਂ ਚਾਹੁੰਦੇ ਕਿ ਸਿੱਖ ਨੌਜਵਾਨ ਜਿਹੜੇ ਨੇ ਸਿੱਖ ਜਿੱਤਣ, ਇਹ ਚਾਹੁੰਦੇ ਨੇ ਕਿ ਸਾਡੇ ਜਿਹੜੇ ਸਾਡੇ ਨਾਲ ਰਲੇ ਰਹਿਣ, ਦਿੱਲੀ ਦੇ ਦਲਾਲ ਰਹਿਣ, ਦਿੱਲੀ ਦੇ ਦੱਲੇ ਰਹਿਣ, ਉਹ ਜਿੱਤਣ। ਤੁਹਾਨੂੰ ਮੈਂ ਅੱਗੇ ਵੀਡੀਓ ਸੁਣਾਉਣਾ, ਵੱਖ-ਵੱਖ ਜਿਹੜੀਆਂ ਪੇਜਾਂ ਤੇ ਵੀਡੀਓ ਚੱਲ ਰਹੀਆਂ ਨੇ, ਵੱਖ-ਵੱਖ ਖਬਰਾਂ ਚੱਲ ਰਹੀਆਂ ਨੇ, ਤੁਹਾਨੂੰ ਮੈਂ ਇੱਕ ਵੀਡੀਓ ਤੋਂ ਹੋਰ ਰੁਖ ਕਰਦਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਹ ਵੀਡੀਓ ਚੱਲ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਤੇ ਮੈਂ ਫਰੀਦਕੋਟ ਸੰਸਦੀ ਹਲਕੇ ਦੇ ਕਾਲਜ, ਬਲਜਿੰਦਰਾ ਕਾਲਜ ਦੇ ਵਿੱਚ ਖੜਾ ਹਾਂ।
ਲਗਭਗ 6 ਵਜੇ ਤੱਕ VOTING ਸੀ ਤੇ 8 ਵਜੇ ਤੱਕ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟਾਂ ਜਿਹੜੀਆਂ ਸੀ ਉਹ ਪੈ ਚੁੱਕੀਆਂ ਸੀ। ਉਸ ਤੋਂ ਬਾਅਦ ਕੁਝ ਕਾਰਵਾਈ ਹੁੰਦੀ ਹੈ, ਪ੍ਰੈਜ਼ਾਈਡਿੰਗ ਅਫਸਰ ਤੇ ਉਹਨਾਂ ਦੇ ਸਹਿਯੋਗੀਆਂ ਨੇ ਮਸ਼ੀਨਾਂ ਸੀਲ ਕਰਕੇ ਜਿਹੜੀਆਂ ਹੈਗੀਆਂ ਭੇਜਣੀਆਂ ਹੁੰਦੀਆਂ। ਇਹ ਸਾਰੀਆਂ ਮਸ਼ੀਨਾਂ ਫਰੀਦਕੋਟ ਸੰਸਦੀ ਹਲਕੇ ਦੀਆਂ ਦੋ ਜਗ੍ਹਾ ਤੇ ਰਾਤ ਨੂੰ ਇਕੱਠੀਆਂ ਹੋ ਕੇ ਸਟਰੋਂਗ ਰੂਮ ਜਿਹੜੇ ਹੈਗੇ ਆ ਉਹ ਸੀਲ ਹੋਣੇ ਸੀ। ਮਾਨਯੋਗ ਡਿਪਟੀ ਕਮਿਸ਼ਨਰ ਦੇ ਨਾਲ ਗੁਰਸੇਵਕ ਸਿੰਘ ਜਵਾਹਰਕੇ ਹੋਰਾਂ ਦੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਸ਼ੀਨਾਂ ਰਾਤ ਦੇ 12 12:30 ਵਜੇ ਤੱਕ ਪਹੁੰਚ ਜਾਣਗੀਆਂ, ਪਰੰਤੂ ਫਰੀਦਕੋਟ ਬਰਜਿੰਦਰਾ ਕਾਲਜ ਦੇ ਵਿੱਚ ਇਹ ਮਸ਼ੀਨਾਂ ਸਾਰੀ ਰਾਤ ਨਹੀਂ ਆਈਆਂ, ਸਟਰੋਂਗ ਰੂਮ ਖੁੱਲ੍ਹਾ ਰਿਹਾ। ਹੁਣ ਕੋਟਕਪੂਰੇ ਦੀਆਂ ਮਸ਼ੀਨਾਂ ਆ ਸਾਹਮਣੇ ਜਿਹੜਾ ਕੈਂਟਰ ਤੁਸੀਂ ਦੇਖ ਰਹੇ ਹੋ ਇਹਦੇ ਉੱਤੇ ਹੁਣ ਆ ਰਹੀਆਂ ਨੇ ਔਰ ਸਮਾਂ
ਇਹ ਵੀਡੀਓ ਲੰਬੀ ਆ, ਇਹ ਤੁਸੀਂ ਹੁਣ ਤੁਸੀਂ ਸਿੱਧਾ ਇਹ ਧਿਆਨ ਦੇਖੋ ਕਿ ਸਾਰੀ ਰਾਤ ਕੰਟਰੋਲ ਰੂਮ ਦੇ ਵਿੱਚ ਜਿਹੜੀਆਂ ਸਟਰੋਂਗ ਰੂਮ ਦੇ ਵਿੱਚ ਜਿਹੜੀਆਂ ਮਸ਼ੀਨਾਂ ਸੀ ਉਹ ਪਹੁੰਚਣੀਆਂ ਸੀ, ਪਰ ਅੱਜ 12 ਵਜੇ ਪਹੁੰਚ ਰਹੀਆਂ ਨੇ। ਸਾਰੀ ਰਾਤ ਮਸ਼ੀਨਾਂ ਉੱਥੇ ਰਹੀਆਂ ਨੇ। ਦੱਸੋ ਉੱਥੇ ਕਿਹੜਾ ਕੋਈ ਨੁਮਾਇੰਦਾ ਅੰਦਰ ਵੜਨ ਦਿੱਤਾ, ਕਿਹੜੀ ਪਾਰਟੀ ਦਾ ਵੜਨ ਦਿੱਤਾਗਾ, ਉੱਥੇ ਕਿਹਦੀ ਡਿਊਟੀ ਸੀ, ਚੋਣ ਕਮਿਸ਼ਨ ਇਲੈਕਸ਼ਨ ਕਿੱਥੇ ਸੀ, ਕਿੱਥੇ ਸੀ ਸਾਡੇ ਜਿਹੜੇ ਵੱਡੇ ਵੱਡੇ ਨੇ ਜਿਹੜੇ ਦਾਅਵੇ ਕਰਦੇ ਨੇ ਸਿੱਖੀ ਦੇ ਅਖੌਤੀ ਜਥੇਦਾਰ, ਸਾਰਿਆਂ ਦਾ ਹਰਾਉਣ ਦਾ ਜਿਹੜਾ ਪੱਬਾਂ ਭਾਰ ਹੋਏ ਪਏ ਸੀ। ਸਿਮਰਨਜੀਤ ਸਿੰਘ ਮਾਨ ਤੋਂ ਲੈ ਕੇ ਸਾਰੇ ਹਰਾਉਣ ਤੱਕ ਲੱਗੇ ਹੋਏ ਸੀ ਸਰਬਜੀਤ ਸਿੰਘ ਖਾਲਸਾ ਨੂੰ। ਆਪਾਂ ਬਾਦਲ ਕਹਿੰਦੇ ਨੂੰ ਕਹਿ ਦਿੰਦੇ ਆ ਉਹ ਹਰਾਉਣੇ, ਬਾਦਲ ਕਹਿੰਦੇ ਹਰਾਉਣ ਦਾ ਤਹੱਈਆ ਕੀਤਾ, ਕਾਂਗਰਸ ਨੇ ਕੀਤਾ, ਬੀਜੇਪੀ ਨੇ ਕੀਤਾ, ਆਮ ਆਦਮੀ ਪਾਰਟੀ ਨੇ ਕੀਤਾ, ਜਿਹਨੂੰ ਪੰਥਕ ਮੰਨਦੇ ਸੀ ਤੁਸੀਂ। ਸਿਮਰਨਜੀਤ ਸਿੰਘ ਮਾਨ ਨੇ ਬਰਾਬਰ ਬੰਦਾ ਖੜਾ ਵੀ ਕੀਤਾ ਤੇ ਹਰਾਉਣ ਦਾ ਪੂਰਾ ਯਤਨ ਵੀ ਜ਼ੋਰ ਵੀ ਲਾਇਆ, ਬੜੇ ਇਲਜ਼ਾਮਬਾਜ਼ੀ ਕੀਤੇ। ਹੁਣ ਤੁਸੀਂ ਖਡੂਰ ਸਾਹਿਬ ਤੋਂ ਕਹਿੰਦੇ ਕਿ ਬੀਬਾ ਖਾਲੜਾ ਜੀ ਨੂੰ ਹਰਾਤਾ, ਮਿਹਣਾ ਮਾਰਤਾ ਉਸਨੇ। ਐਤਕੀ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਉਹ ਮਿਹਣਾ ਕਹਿੰਦੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲਾਹ ਦਾਂਗੇ। ਇਸ ਤਰ੍ਹਾਂ ਹੀ ਫਰੀਦਕੋਟ ਵਾਲਿਆਂ ਨੇ ਕਿਹਾ ਕਿ ਸਾਨੂੰ ਦੋਸ਼ ਨਾ ਦਿਓ, ਤੁਸੀਂ ਪਹਿਲਾਂ ਜਿਹੜੀ ਆਡੀਓ ਸੁਣੀ ਆ ਕਿ ਅਸੀਂ ਤਾਂ ਇਕੱਲੇ ਇਕੱਲੇ ਜਣੇ ਨੇ ਵੋਟਾਂ ਪਾਈਆਂ ਤੇ ਸਪੋਰਟ ਵੀ ਕੀਤੀ ਆ ਭਾਈ ਸਰਬਜੀਤ ਸਿੰਘ ਮਲੋਆ ਨੂੰ। ਪਰ ਆਹ ਤੁਸੀਂ ਜਿਹੜੀ ਆ ਵੀਡੀਓ ਸੁਣ ਰਹੇ ਹੋ, ਇਹ ਵੱਡੇ ਜਿਹੜੇ ਤੱਥ ਨੇ, ਵੱਡੇ ਜਿਹੜੇ ਆਪਾਂ ਕਹਿ ਦਈਏ ਕਿ ਘਪਲੇਬਾਜ਼ੀ ਆ, ਵੱਡੇ ਸਬੂਤ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਹੁਣ ਤੁਸੀਂ ਸਿੱਖ ਕੌਮ ਨੇ ਸੋਚਣਾ ਤੇ ਆਉਣ ਵਾਲੇ ਜਿਹੜਾ ਭਵਿੱਖ ਆ, ਆਉਣ ਵਾਲਾ 4 ਤਰੀਕ ਆ, ਉਸ ਨੂੰ ਰਿਜ਼ਲਟ ਆਉਣਾਗਾ 4 ਤਰੀਕ ਨੂੰ। ਤੇ 4 ਤਰੀਕ ਤਾਂ ਅਜੇ ਦੂਰ ਆ, ਅੱਜ 2 ਤਰੀਕ ਹੋਈ ਆ, ਕੱਲ੍ਹ ਵੋਟਾਂ ਪਈਆਂ ਨੇ। ਸਭ ਤੋਂ ਵੱਡਾ ਜਿਹੜਾ ਖੁਲਾਸਾ ਹੋ ਰਿਹਾ ਹੈਗਾ, 179 ਮਸ਼ੀਨਾਂ ਜਿਹੜੀਆਂ ਨੇ ਸਾਰਾ ਰਾਤ ਤੇ ਦਿਨ ਦੇ 12 ਵੱਜ ਗਏ, 12 ਵਜੇ ਤੱਕ ਉੱਥੇ ਪਈਆਂ ਰਹੀਆਂ ਤੇ ਹੁਣ ਜਿਹੜੀਆਂ ਕੰਟਰੋਲ ਰੂਮ ਦੇ ਵਿੱਚ ਜਾਂਦੀਆਂ ਨੇ। ਵੱਡਾ ਇੱਕ ਘਪਲਾ ਹੋ ਰਿਹਾ ਕਿ ਸੀਆਈਡੀ ਕਹਿ ਰਹੀ ਹੈ ਕਿ ਕਰਮਜੀਤ ਅਨਮੋਲ 25,000 ਵੋਟਾਂ ਤੇ ਜਿੱਤ ਰਿਹਾ। ਇਹਦਾ ਹੁਣ ਤੁਸੀਂ ਸਿੱਧਾ ਅੰਦਾਜ਼ਾ ਲਾ ਲਓ ਕਿ ਭਗਵੰਤ ਮਾਨ ਨੇ ਜ਼ੋਰ ਲਾ ਲਿਆ ਤੇ ਲਾ ਕੇ ਹਟੂਗਾ ਤੇ ਕਰਮਜੀਤ ਅਨਮੋਲ ਨੂੰ ਜਿਤਾ ਕੇ ਹਟੂਗਾ।
ਇਹਦਾ ਹੁਣ ਇੱਥੋਂ ਸਿੱਧਾ ਹਿਸਾਬ ਇਹ ਹੁੰਦਾਗਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਧੱਕਾ ਹੁੰਦਾਗਾ ਜੇਕਰ ਉਹ ਹਾਰਦੇ ਨੇ। ਬਾਕੀ ਸਿੱਖ ਕੌਮ ਦੇਖਦੀ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਲਿਖਿਓ ਤੇ ਵੀਡੀਓ ਨੂੰ ਅੱਗ ਵਾਂਗੂ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।